ਮਿੱਠਾ ਕਿਵੇਂ ਹੋਇਆ ਰੀਠਿਆ, ਮੈਨੂੰ ਦੱਸ ਤਾਂ ਸਹੀ ਇੱਕ ਵਾਰੀ। ਗੁਰੂ ਨਾਨਕ ਮੇਰੀ ਛਾਵੇਂ ਬਹਿ ਗਿਆ, ਮੈਨੂੰ ਦੇ ਗਿਆ ਨਾਮ
ਖੁਮਾਰੀ।
ਮੈਂ ਜਾਵਾਂ ਬਲ ਬਾਬੇ ਨਾਨਕ ਸਦਕੇ। ਇਹ ਸੰਗਤ ਨੇ ਬੋਲਣਾ ਹਰ ਵਾਰੀ। ਬੋਲੋ ਜੀ। ਪੂਰੀਆਂ ਉੱਚੀਆਂ ਸੁਰਾਂ 'ਚ। ਮਿੱਠਾ ਕਿਵੇਂ ਹੋਇਆ ਰੀਠਿਆ, ਮੈਨੂੰ ਦੱਸ ਸਹੀ ਇੱਕ ਵਾਰੀ। ਗੁਰੂ ਨਾਨਕ
ਮੇਰੀ ਛਾਵੇਂ ਬਹਿ ਗਿਆ, ਮੈਨੂੰ ਦੇ ਗਿਆ ਨਾਮ
ਹੁਣ ਸੰਗਤ ਬੋਲੇ ਹੈਂ ਸਾਜ ਨਰਮ। ਥੋੜਾ ਹੋਰ ਗੱਜ ਕੇ ਜੀ। ਮੈਂ ਜਾ ਹਾਂ, ਹੁਣ ਆਵਾਜ਼ ਆਈ। ਪ੍ਰਸਾਦ ਕਿਵੇਂ ਸਦਾਏ, ਇਹ ਦੂਜਾ ਅੰਤਰਾ ਬਣਾਇਆ ਜੀ। ਉਹ ਰੀਠਿਆ ਤੂੰ ਮਿੱਠਾ ਤੇ ਹੋ ਗਿਆ, ਪ੍ਰਸ਼ਾਦ ਵੀ ਬਣ ਗਿਆ। ਕਹਿ ਦਿਓ ਗੱਜ ਕੇ SatnamWaheguru. ਦੱਸੋ ਜੀ, ਸੱਚ ਹੈ ਕਿ ਨਹੀਂ? ਬੋਲੋ, ਸੱਚ ਹੈ ਕਿ ਨਹੀਂ? ਕਹਿੰਦੇ ਹੋ ਨਾ। ਇਹ ਰੀਠੇ ਦਾ ਪ੍ਰਸ਼ਾਦ ਲੈ ਲਓ, ਮੈਂ ਉੱਥੋਂ ਹੋ ਕੇ ਆਈ ਹਾਂ। ਆਖੋ SatnamWaheguru. ਪ੍ਰਸ਼ਾਦ ਕਿਵੇਂ ਸਦਾਏ ਰੀਠਿਆ, ਮੈਨੂੰ ਦੱਸ ਤਾਂ ਸਹੀ ਇੱਕ ਵਾਰ। ਗੁਰੂ
ਨਾਨਕ ਮੇਰੀ ਛਾਵੇਂ ਬਹਿ ਗਿਆ, ਮੈਨੂੰ ਦੇ ਗਿਆ ਨਾਮ ਖੁਮਾਰੀ।
ਬੋਲੋ ਹੈਂ। ਆਹਾ, ਦੋ ਵਾਰੀ ਮੈਂ ਸਾਜ ਨਰਮ। ਆਹਾ, ਪ੍ਰਸ਼ਾਦ ਕਿਵੇਂ ਸਦਾਏ ਰੀਠਿਆ, ਪ੍ਰਸ਼ਾਦ ਕਿਵੇਂ ਸਦਾਇਆ ਰੀਠਿਆ, ਮੈਨੂੰ ਦੱਸ ਤਾਂ ਸਹੀ ਇੱਕ
ਵਾਰੀ।
ਗੁਰੂ ਨਾਨਕ
ਮੇਰੀ ਛਾਵੇਂ ਬਹਿ ਗਿਆ, ਮੈਨੂੰ ਦੇ ਗਿਆ ਨਾਮ ਖੁਮਾਰੀ।
ਭਾਈ ਵੀ ਬੋਲੋ ਉੱਚੀਆਂ ਥੋੜਾ ਜਿਹਾ। ਓਏ ਹੋਏ। ਕਲਮਾਂ ਕਿਵੇਂ ਮਿੱਠੀਆਂ ਰੀਠਿਆ, ਇਹ ਤੁਸੀਂ ਵੀ ਸੁਣਿਆ, ਮੈਂ ਵੀ। ਜਿਹੜੇ ਰੀਠੇ ਥੱਲੇ ਬਾਬਾ ਬੈਠਾ, ਉਹਦੀ ਕਲਮ ਵੀ ਦੂਜੀ ਜਗ੍ਹਾ ਲਾ ਦਿਓ, ਉੱਥੇ ਵੀ ਰੀਠੇ ਮਿੱਠੇ ਹੀ ਲੱਗਦੇ। ਉਹਦੀ ਕਲਮ ਜਿਹੜੀ
ਸਤਿ ਸ੍ਰੀ ਅਕਾਲ।
ਉੱਥੇ ਵੀ ਮਿੱਠੇ, ਕਿਉਂਕਿ ਸੰਗਤ ਜ਼ਿਆਦਾ ਸੀ। ਉਹ ਫਿਰ ਇਸ ਢੰਗ ਨਾਲ ਜਿਵੇਂ ਇਸ ਚੀਜ਼ ਦੇ ਖੋਜੀਆਂ ਨੇ ਦੱਸਿਆ, ਕਲਮਾਂ ਕਿਵੇਂ ਮਿੱਠੀਆਂ ਰੀਠਿਆ, ਮੈਨੂੰ ਦੱਸ ਤਾਂ
ਸਹੀ ਵਾਰੀ।
ਇੱਕ ਗੁਰੂ ਨਾਨਕ
ਮੇਰੀ ਛਾਵੇਂ ਬਹਿ ਗਿਆ, ਮੈਨੂੰ ਦੇ ਗਿਆ ਨਾਮ ਖੁਮਾਰੀ।
ਸਾਰੇ ਭਾਈ ਮੈਂ ਜਾਵਾਂ ਕਿਵੇਂ ਭਾਗਾਂ ਵਾਲਾ ਬਣਿਆ ਰੀਠਿਆ। ਇਹ ਚੌਥਾ ਅੰਤਰਾ ਇਹ ਬਣਾਇਆ ਜੀ। ਉਹ ਰੀਠਿਆ ਤੂੰ ਇੰਨਾ ਭਾਗਾਂ ਵਾਲਾ ਬਣ ਗਿਆ, ਮਿੱਠਾ ਵੀ ਹੋ ਗਿਆ ਜ਼ਹਿਰ ਕੋੜੇ ਵਰਗੇ। ਅੱਜ ਵੀ ਵੇਖ ਲਓ, ਗੁਰੂ ਨਾਨਕ ਗੁਰੂ ਨਾਨਕ ਹੀ, ਪ੍ਰਸ਼ਾਦ ਵੀ ਖੁਆਇਆ, ਤੇਰੀਆਂ ਕਲਮਾਂ ਵੀ ਮਿੱਠੀਆਂ। ਤੇ ਚੌਥਾ ਅੰਤਰਾ ਬਣਾਇਆ ਜੀ, ਕਿਵੇਂ ਭਾਗਾਂ ਵਾਲਾ ਬਣਿਆ ਰੀਠਿਆ, ਮੈਨੂੰ ਦੱਸ ਤਾਂ
ਸਹੀ ਇੱਕ ਵਾਰੀ।
ਗੁਰੂ ਨਾਨਕ
ਮੇਰੀ ਛਾਵੇਂ ਬਹਿ ਗਿਆ, ਮੈਨੂੰ ਦੇ ਗਿਆ ਨਾਮ ਖੁਮਾਰੀ।
ਆਹਾ ਸ਼ਾਬਾਸ਼।
ਤੂੰ ਤਾਂ ਸਾਡੇ ਨਾਲੋਂ ਅੱਗੇ ਰੀਠਿਆ। ਇਹ ਪੰਜਵਾਂ ਅੰਤਰਾ ਬਣਾਇਆ, ਸੱਚ ਕਹਿ ਰਿਹਾ। ਰੀਠਿਆ ਤੂੰ ਤੇ ਸਾਡੇ ਤੋਂ ਅੱਗੇ ਲੰਘ ਗਿਆ। ਕਹਿ ਦਿਓ ਗੱਜ ਕੇ ਸਤਨਾਮ।
ਸ੍ਰੀ ਵਾਹਿਗੁਰੂ।
ਸਾਡੇ ਤੋਂ ਅੱਗੇ ਲੰਘ ਗਿਆ। ਅਸੀਂ ਬੰਦੇ ਹੋ ਕੇ ਕੋੜੇ ਆ, ਤੂੰ ਰੀਠਾ ਹੋ ਕੇ ਮਿੱਠਾ ਹੋ ਗਿਆ। ਤੂੰ ਤਾਂ ਸਾਡੇ ਨਾਲੋਂ ਅੱਗੇ ਰੀਠਿਆ, ਤੂੰ ਤਾਂ ਸਾਡੇ ਨਾਲੋਂ ਅੱਗੇ ਰੀਠਿਆ। ਨਮਸਕਾਰ ਤੈਨੂੰ ਲੱਖ ਵਾਰੀ, ਤੂੰ ਤਾਂ ਸਾਡੇ ਨਾਲੋਂ ਅੱਗੇ ਰੀਠਿਆ। ਨਮਸਕਾਰ ਤੈਨੂੰ ਲੱਖ ਵਾਰੀ। ਗੁਰੂ ਨਾਨਕ
ਮੇਰੀ ਛਾਵੇਂ ਬਹਿ ਗਿਆ, ਮੈਨੂੰ ਦੇ ਗਿਆ ਨਾਮ ਖੁਮਾਰੀ।
ਮੈਂ ਜਾਵਾਂ ਬਲ ਜੁੜ ਜੋ, ਮੈਂ ਜਾਵਾਂ ਮਿੱਠਾ ਕਿਵੇਂ ਹੋਇਆ ਰੀਠਿਆ, ਮੈਨੂੰ ਦੱਸ
ਤਾਂ ਸਹੀ ਇੱਕ ਵਾਰੀ।
ਗੁਰੂ ਨਾਨਕ ਮੇਰੀ
ਛਾਵੇਂ ਬਹਿ ਗਿਆ, ਮੈਨੂੰ ਦੇ ਗਿਆ ਨਾਮ ਖੁਮਾਰੀ।
ਮੈਂ ਜਾਵਾਂ ਨਾਨਕ ਤੋਂ
ਸਤਿ ਸ੍ਰੀ ਅਕਾਲ।
ਮਿੱਠਾ ਕਿਵੇਂ ਹੋਇਆ ਮੈਨੂੰ ਦੱਸ ਤਾਂ ਸਹੀ ਇੱਕ ਵਾਰੀ। ਗੁਰੂ ਨਾਨਕ ਮੇਰੀ ਛਾਵੇਂ ਬਹਿ
ਗਿਆ, ਮੈਨੂੰ ਦੇ ਗਿਆ ਨਾਮ।
ਹੁਣ ਤਿੰਨ ਜੋਟੀਆਂ। ਮੈਂ ਜਾਵਾਂ
ਬਲਿਹਾਰ ਬਾਬੇ ਨਾਨਕ ਤੋਂ, ਸਦਕੇ ਸੋ ਸੋ ਵਾਰ।
ਕੱਲੇ ਭਾਈ ਸਾਰੇ।
ਬਾਬੇ ਨਾਨਕ ਤੋਂ।
ਸਾਰੇ ਭਾਈ। ਮੈਂ ਜਾ ਆਹਾ, ਸਾਰੀਆਂ ਭੈਣਾਂ ਚਾਰ ਲਾਈਨਾਂ ਬਣਾਈਆਂ ਨੇ ਉਸਤਤ ਦੀ। ਮਿੱਠਾ ਕਿਵੇਂ ਹੋਇਆ, ਪ੍ਰਸ਼ਾਦ ਕਿਵੇਂ ਸਦਾਇਆ, ਕਲਮਾਂ ਕਿਵੇਂ ਮਿੱਠੀਆਂ, ਕਿਵੇਂ ਭਾਗਾਂ ਵਾਲਾ ਬਣਿਆ। ਇਹ ਕਵਿਤਾ ਦਾ ਬਰੀਕੀ ਹੈ। ਤੇ ਪੰਜਵੀਂ ਲਾਈਨ 'ਚ ਦਾਸ ਨੇ ਸੋਚਿਆ ਵੀ ਢਹਿ ਪੋ, ਨਿਮਰਤਾ ਵਿਖਾਈ ਹੈ, ਤੂੰ ਤਾਂ ਸਾਡੇ ਨਾਲੋਂ ਅੱਗੇ, ਆਖੋ ਸਤਨਾਮ, ਤੂੰ ਤਾਂ ਸਾਡੇ ਨਾਲੋਂ ਅੱਗੇ ਰੀਠਿਆ, ਨਮਸਕਾਰ ਤੈਨੂੰ ਲੱਖ ਵਾਰੀ। ਹੁਣ ਚੌ ਪੰਜਵੀਂ ਲਾਈਨ 'ਚ ਨਿਮਰਤਾ ਦੀ ਬੇਨਤੀ ਕਰਕੇ ਨਾ ਜੀ, ਹੁਣ ਆਪਣੀ ਫੈਲ ਲਾਤੀ ਰੀਠੇ ਨੂੰ, ਆਖੋ ਸਤਨਾਮ, ਤੂੰ ਵੀ ਤਾਂ ਬਖਸ਼ਿਆ ਹੀ ਆ। ਮੇਰਾ ਵੀ ਸੁਨੇਹਾ ਦੇਵੀਂ ਬਾਬੇ ਨਾਨਕ ਨੂੰ। ਇਹ ਫੈਲ ਲਾਈ। ਮੇਰਾ ਵੀ ਸੁਨੇਹਾ ਦੇਵੀਂ ਬਾਬੇ ਨਾਨਕ ਨੂੰ। ਬੋਲੋ ਮੇਰਾ ਹਾਏ, ਦੁੱਖ ਮੇਰੇ ਕੱਟ ਦਿਓ ਕਹੀਂ ਬਾਬੇ ਨਾਨਕ ਨੂੰ, ਦੁੱਖ ਮੇਰੇ ਕੱਟ ਦਿਓ ਕਹੀਂ ਬਾਬੇ ਨਾਨਕ ਨੂੰ, ਦੁੱਖ ਮੇਰੇ ਕੱਟ ਦਿਓ ਕਹੀਂ। ਆਹਾ, ਮੇਰਾ ਵੀ ਸੁਨੇਹਾ ਦੇਵੀਂ ਬਾਬੇ ਨਾਨਕ ਨੂੰ, ਮੇਰਾ ਵੀ ਸੁਨੇਹਾ ਦੇਵੀਂ ਬਾਬੇ ਨਾਨਕ ਨੂੰ। ਹਰੇ ਆਹਾ, ਦੁੱਖ ਮੇਰੇ ਕੱਟ ਦਿਓ ਕਹੀਂ ਬਾਬੇ ਨਾਨਕ ਨੂੰ, ਦੁੱਖ ਮੇਰੇ ਕੱਟ ਦਿਓ
ਕਹੀਂ ਬਾਬੇ ਨਾਨਕ ਨੂੰ,
ਦੁੱਖ ਮੇਰੇ। ਵਿਚੋਲਾ ਮੇਰਾ ਬਣ ਜਾ ਰੀਠਿਆ, ਤੂੰ ਅੱਗੇ ਹੈ। ਐ ਕਹਿ ਲੋ ਰੀਠਿਆ ਤੂੰ ਗੁਰੂ ਨਾਨਕ ਦਾ ਬਖਸ਼ਿਆ ਹੈ। ਐ ਕਹਿ ਲੋ ਸਾਈਂ ਨਾਨਕ ਤੇਰੇ ਤੇ ਤੁਠਿਆ ਸੀ, ਤੁਠਿਆ ਸੀ, ਤੂੰ ਅੱਗੇ ਹੈ। ਜੈਕਾਰਾ ਦੇਣਾ ਸੁਣ ਕੇ ਐ ਕਹਿ ਲੋ ਸਾਈਂ ਬਾਬੇ ਨਾਨਕ ਨੇ ਰੀਠਿਆ ਤੈਨੂੰ ਨਿਹਾਲ ਕੀਤਾ ਸੀ, ਤੂੰ ਅੱਗੇ ਹੈ।
ਸਤਿ ਸ੍ਰੀ ਅਕਾਲ।
ਤੂੰ ਸਾਈਂ ਨਾਨਕ ਦਾ ਬਖਸ਼ਿਆ, ਸਾਈਂ ਨਾਨਕ ਤੇਰੇ ਤੇ ਤੁਠਿਆ ਸੀ, ਬਾਬਾ ਨਾਨਕ ਸਾਈਂ ਨਾਨਕ ਉਹਨੇ ਤੈਨੂੰ ਨਿਹਾਲ ਕੀਤਾ। ਵਿਚੋਲਾ ਮੇਰਾ ਬਣ ਜਾ ਰੀਠਿਆ, ਸੱਜਣ ਮੇਰਾ ਬਣ ਜਾ ਰੀਠਿਆ, ਵਿਚੋਲਾ ਮੇਰਾ
ਬਣ ਜਾ ਰੀਠਿਆ,
ਹੈ ਲੱਗ ਰਹੀ ਹੈ, ਸੱਜਣ ਮੇਰਾ
ਬਣ ਜਾ ਰੀਠਿਆ।
ਬੋਲੋ ਜੀ, ਵਿਚੋਲਾ ਮੇਰਾ ਹਾ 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 ਹਾ। ਮੇਰਾ ਵੀ ਸੁਨੇਹਾ ਦੇਈਂ ਬਾਬੇ
ਨਾਨਕ ਨੂੰ,
ਦੁੱਖ ਕੱਟ ਦਿਓ, ਦੁੱਖ ਮੇਰੇ ਕੱਟ ਦਿਓ ਕਹੀਂ
ਬਾਬੇ ਨਾਨਕ ਨੂੰ।
ਸਾਰੇ ਮੇਰਾ ਵੀ ਸੁਨੇਹਾ ਬਾਬੇ ਨਾਨਕ ਨੂੰ, ਦੁੱਖ ਮੇਰੇ ਕੱਟ ਦਿਓ ਕਹੀਂ। ਮਿੱਠਾ ਕਿਵੇਂ ਹੋਇਆ ਰੀਠਿਆ ਮੈਨੂੰ ਦੱਸ ਤਾਂ ਸਹੀ।
ਇੱਕ ਵਾਰੀ ਗੁਰੂ ਨਾਨਕ ਮੇਰੀ ਛਾਵੇਂ ਬਹਿ ਗਿਆ, ਮੈਨੂੰ ਦੇ ਗਿਆ ਨਾਮ ਖੁਮਾਰੀ।
ਜਾਵਾਂ ਬਲੇ ਸਾਜ ਨਰਮ। ਵਾਹ ਵਾਹ।
ਸਾਰੇ ਭਾਈ ਤੇ ਜਥਾ। ਮੈਂ ਜਾਵਾਂ
ਬਲਿਹਾਰ ਬਾਬੇ ਨਾਨਕ ਤੋਂ, ਸਦਕੇ ਸੌ ਸੌ ਵਾਰ ਬਾਬੇ ਨਾਨਕ ਤੋਂ।
ਸਦਕੇ ਸੌ ਸੌ ਵਾਰ ਬਾਬੇ ਨਾਨਕ ਤੋਂ, ਸਦਕੇ ਸੌ ਸੌ ਵਾਰ ਬਾਬੇ
ਨਾਨਕ ਤੋਂ,
ਸਦਕੇ ਸੌ ਸੌ ਵਾਰ
ਬਾਬੇ ਨਾਨਕ ਤੋਂ, ਸਦਕੇ ਸੌ ਸੌ ਵਾਰ ਬਾਬੇ ਨਾਨਕ
ਨਾਨਕ ਤੋਂ। ਧੰਨ ਗੁਰੂ ਨਾਨਕ ਨਿਹਾਲ।
ਗਰਕ ਜਾਵੇ, ਨਿਹਾਲ ਹੋਵੇ, ਨਿ- ਨਿਹਾਲ ਹੋ ਜਾਵੇ, ਧੰਨ ਬਾਬੇ ਨਾਨਕ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ, ਗੁਰਬਰੀ ਅਕਾਲ, ਤੇਰੀ ਮਹਿਮਾ ਅਪਾਰ।
ਸੋ ਨਿਹਾਲ।
ਸਤਿ ਸ੍ਰੀ ਅਕਾਲ।